ਮੋਗਾ ਦੇ ਪਿੰਡ ਚੜਕ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚ ਨੌਜਵਾਨ ਦੀ ਮੌਤ ਹੋ ਗਈ। ਨਸ਼ਾ ਛੁਡਾਊ ਕੇਂਦਰ ਤੇ ਗੰਭੀਰ ਇਲਜ਼ਾਮ ਲੱਗੇ ਨੇ। ਮ੍ਰਿਤਕ ਜਸਪਾਲ ਦੀ ਪਤਨੀ ਮੁਤਾਬਿਕ ਉਸ ਦੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸ਼ਰਾਬ ਛੁਡਾਉਣ ਦੇ ਲਈ ਮ੍ਰਿਤਕ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਲੇਕਿਨ ਇੱਥੇ ਉਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਪਰਿਵਾਰ ਹੁਣ ਸਵਾਲ ਚੁੱਕ ਰਿਹਾ ਹੈ। ਸੋ ਮੋਗਾ ਦੇ ਪਿੰਡ ਚੜਕ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਨਸ਼ਾ ਛੁਡਾਊ ਕੇਂਦਰ ਤੇ ਹੁਣ ਗੰਭੀਰ ਇਲਜ਼ਾਮ ਪਰਿਵਾਰਿਕ ਮੈਂਬਰਾਂ ਨੇ ਲਗਾਏ ਨੇ, ਜਿੱਥੇ ਇਲਜ਼ਾਮ ਲੱਗੇ ਨੇ ਮ੍ਰਿਤਕ ਜਸਪਾਲ ਦੀ ਪਤਨੀ ਮੁਤਾਬਿਕ ਉਸ ਦੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸੋ ਉਸ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਕੋਲ ਮਾਮਲਾ ਪਹੁੰਚਿਆ ਹੈ। ਸ਼ਰਾਬ ਛੁਡਾਉਣ ਲਈ ਮ੍ਰਿਤਕ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ ਸੀ। ਸੋ ਇੱਥੇ ਪੁਲਿਸ ਨੇ ਕੇਂਦਰ ਦੇ ਸੰਚਾਲਕ ਤੇ ਉਸ ਦੇ ਪੁੱਤਰ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਸੋ ਇੱਥੇ ਨਸ਼ਾ ਛੁਡਾਊ ਕੇਂਦਰ ਤੇ ਗੰਭੀਰ ਇਲਜ਼ਾਮ ਲੱਗੇ ਨੇ। ਪਿੰਡ ਚੜਕ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚ ਨੌਜਵਾਨ ਦੀ ਇੱਥੇ ਮੌਤ ਹੋਈ ਹੈ, ਜਿਸ ਨੂੰ ਲੈ ਕੇ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਘਰ ਦੇ ਜੀ ਦੀ ਇੱਥੇ ਕੁੱਟਮਾਰ ਕੀਤੀ ਗਈ ਹੈ। ਮ੍ਰਿਤਕ ਜਸਪਾਲ ਦੀ ਪਤਨੀ ਮੁਤਾਬਿਕ ਉਸਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਪੁਲਿਸ ਨੇ ਕੇਂਦਰ ਦੇ ਸੰਚਾਲਕ ਤੇ ਉਸਦੇ ਪੁੱਤਰ ਖਿਲਾਫ ਫਿਲਹਾਲ ਮਾਮਲਾ ਦਰਜ ਕਰ ਲਿਆ ਤੇ ਹੁਣ ਜਾਂਚ ਕੀਤੀ ਜਾ ਰਹੀ ਹੈ। ਸੋ ਇੱਥੇ ਪਰਿਵਾਰ ਹੁਣ ਇਨਸਾਫ ਦੀ ਵੀ ਮੰਗ ਕਰ ਰਿਹਾ ਹੈ। ਮੋਗਾ ਦੇ ਪਿੰਡ ਚੜਿੱਕ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ ਦੀ ਘਟਨਾ ਵਾਪਰੀ ਹੈ।
ਨਾ ਮਹੀਨੇ ਤੋਂ ਉੱਪਰ ਹੋ ਗਿਆ, ਚਾਰ ਜੁਲਾਈ ਨੂੰ ਇਹਨਾਂ ਨੂੰ ਇੱਥੇ ਛੱਡਿਆ ਸੀਗਾ ਤੇ ਅੱਜ ਅਸੀਂ ਇਹਨਾਂ ਨੂੰ ਲੈਣ ਆਏ ਸੀ। ਅਸੀਂ ਕਿਹਾ ਵੀ ਚਲੋ ਮਹੀਨਾ ਕੁ ਬਹੁਤ ਆ ਨਾ, ਵੀ ਲੈ ਜਾਂਦੇ ਆ। ਅਸੀਂ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਆਏ, ਇੱਥੇ ਦੋ ਜਾਣੇ ਸੀ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਸਾਨੂੰ। ਅਸੀਂ ਬਹੁਤ ਗੇਟ ਖੜਕਾਇਆ, ਫਿਰ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ, ਜਦੋਂ ਅਸੀਂ ਅੰਦਰ ਗਏ, ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਥ- ਉਹਨੂੰ ਲੈ ਗਿਆ, ਪਰ ਫਿਰ ਕਹਿੰਦੇ ਉਹ ਭੱਜ ਗਿਆ। ਤੇ ਜਦੋਂ ਸਾਡੇ ਮਾਮਾ ਜੀ ਨੇ ਕਿਹਾ ਜਿਹੜਾ ਰਿਸ਼ਤੇਦਾਰ ਉਹਨੂੰ ਲੈ ਕੇ ਗਿਆ ਉਹਨੇ ਸਿਗਨੇਚਰ ਕੀਤੇ ਹੋਣੇ ਆ, ਦਿਖਾਓ, ਤੇ ਉਹਨਾਂ ਨੇ ਮੈਨੂੰ।
ਦੁਬਾਰਾ ਉਹਨਾਂ ਨੂੰ ਅੱਜ ਲੈਣ ਵਾਸਤੇ ਆਏ, ਇਹਨਾਂ ਨੇ ਗੇਟ ਨੂੰ ਨੌਕ ਕੀਤਾ, ਪਹਿਲਾਂ ਗੇਟ ਨਹੀਂ ਖੋਲ੍ਹਿਆ। ਜਦੋਂ ਦੁਬਾਰਾ ਗੇਟ ਖੋਲ੍ਹਿਆ, ਕਹਿੰਦੇ ਤੁਹਾਡਾ ਬੱਚਾ ਇੱਥੋਂ ਚਲਿਆ ਗਿਆ। ਫਿਰ ਉਹ ਜਿਹੜੇ ਇਹਨਾਂ ਦੇ ਮਾਲਕ ਆ, ਓਨਰ ਆ।
ਕੌਣ ਕਹਿੰਦੀ? ਨਸ਼ਾ ਛੁਡਾਊ ਕੇਂਦਰ ਤੇ ਜਿਹੜਾ ਨਜਾਇਜ਼ ਚੱਲ ਰਿਹਾ।
ਹਾਂ, ਨਿਊ ਨੇ ਇਹ ਇਹਨਾਂ ਨੇ ਕਿਹਾ ਨਜਾਇਜ਼ ਚੱਲ ਰਿਹਾ ਜਿਹੜਾ। ਇਹ ਤਾਂ ਹੁਣ ਹੀ ਪਤਾ ਲੱਗਾ ਵੀ ਨਜਾਇਜ਼ ਚੱਲ- ਜਦੋਂ ਉਹਨਾਂ ਇਹਨਾਂ ਦਾ ਅ, ਦੁਬਾਰਾ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਤੁਹਾਡੇ ਰਿਸ਼ਤੇਦਾਰ ਲੈ ਗਏ। ਕਹਿੰਦੇ ਸਿਗਨੇਚਰ ਦਿਖਾਓ। ਜਦੋਂ ਇਹਨਾਂ ਨੇ ਅਚਾਨਕ ਇੱਧਰ ਨੂੰ ਜਾ ਕੇ ਦਰਵਾਜ਼ਾ ਖੋਲ੍ਹ ਕੇ ਆਪਦੀ ਤਲਾਸ਼ੀ ਲੈਣ ਦੀ, ਜਿਵੇਂ ਆਪਾਂ ਦੇਖ ਲੈਂਦੇ ਵੀ ਆਹ ਰੂਮ 'ਚ ਨਾ ਹੋਵੇ, ਜਦੋਂ ਦੇਖਿਆ ਤਾਂ ਉਹਨਾਂ ਦੀ ਉੱਥੇ ਬੋਡੀ ਪਈ ਸੀ।
ਇੰਦਰਜੀਤ ਸਿੰਘ ਤੇ ਇਹਦੇ ਲੜਕੇ ਸੁਰਿੰਦਰ ਸਿੰਘ ਨੇ ਇਹਦੀ ਕੁੱਟਮਾਰ ਕਰਕੇ ਤੇ ਇਹਦਾ ਇਹ- ਇਹਨੂੰ ਮਾਰ ਦਿੱਤਾ ਗਿਆ, ਤੇ ਜਿਹਦੇ ਸਬੰਧ ਵਿੱਚ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਜਲਦੀ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।